ਅੱਜ ਕੱਲ੍ਹ ਇੱਕ ਏਜੰਸੀ ਬੜੀ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉਹ ਹੈ ਈਡੀ, ਯਾਨੀ ਕਿ Enforcement Directorate. ਕਦੇ ਕਿਸੇ ਕੈਬਨਿਟ ਮੰਤਰੀ ਦੇ ਖਿਲਾਫ ਜਾਂਚ ਖੋਲ੍ਹੀ ਹੁੰਦੀ ਹੈ, ਕਦੇ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕਦੇ ਕਿਸੇ ਰਾਜ ਸਭਾ ਮੈਂਬਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਰ ਹੁਣ ਸਵਾਲ ਇਹ ਕਿ ਕੀ ਈਡੀ ਕਿਸੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰ ਸਕਦੀ ਹੈ? ਤਾਂ ਇਸ ਦਾ ਜਵਾਬ ਹਾਂ ਹੈ। ਮੁੱਖ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਕੈਬਨਿਟ ਮੰਤਰੀ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਰਾਸ਼ਟਰਪਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਤੇ ਅੱਜ ਕੱਲ੍ਹ ਮੁੱਖ ਮੰਤਰੀਆਂ ਦੇ ਮਗਰ ਪਈ ਹੋਈ ਹੈ ਈਡੀ। ਝਾਰਖੰਡ ਦੇ ਮੁੱਖ ਮੰਤਰੀ ਸਨ ਹੇਮੰਤ ਸੋਰੇਨ, ਉਹਨਾਂ ਨੂੰ ਗ੍ਰਿਫਤਾਰ ਈਡੀ ਕਰ ਚੁੱਕੀ ਹੈ, ਹਾਲਾਂਕਿ ਉਹਨਾਂ ਨੇ ਪਹਿਲਾਂ ਅਸਤੀਫਾ ਦੇ ਦਿੱਤਾ ਸੀ। ਤੇ ਇੱਧਰ ਪੰਜ ਦਫਾ ਸੰਮਨ Arvind Kejriwal ਨੂੰ ਵੀ ਆ ਚੁੱਕੇ ਨੇ, ਹਾਲਾਂਕਿ ਉਹ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਦਿੱਲੀ ਐਕਸਾਈਜ਼ ਘੁਟਾਲੇ ਦਾ ਇਹ ਮਾਮਲਾ ਹੈ ਜਿਸ ਦੇ ਵਿੱਚ ਈਡੀ ਪੁੱਛਗਿੱਛ ਕਰਨਾ ਚਾਹੁੰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਈਡੀ ਯਾਨੀ ਕਿ Enforcement Directorate ਕੰਮ ਕਿਵੇਂ ਕਰਦੀ ਹੈ, ਕਿਹੜੇ ਕੇਸ ਇਹਨਾਂ ਦੇ ਕੋਲੇ ਹੁੰਦੇ ਨੇ। ਤਾਂ ਈਡੀ ਯਾਨੀ ਕਿ Enforcement Directorate ਸਰਕਾਰ ਦੀ ਇੱਕ ਆਰਥਿਕ ਖੂਫੀਆ ਏਜੰਸੀ ਦੀ ਤਰ੍ਹਾਂ ਕੰਮ ਕਰਦੀ ਹੈ, ਖਾਸ ਕਰਕੇ ਪੈਸਿਆਂ ਦੇ ਲੈਣ ਦੇਣ ਦੇ ਜੋ ਮਸਲੇ ਹੁੰਦੇ ਹੈ ਉਹਨਾਂ ਦੇ ਨਾਲ ਇਹ ਨਜਿੱਠਦੀ ਹੈ। ਇਸ ਦੀ ਸਥਾਪਨਾ ਇੱਕ ਮਈ ਉੱਨੀ ਸੌ ਛਪੰਜਾ ਨੂੰ ਆਰਥਿਕ ਮਾਮਲਿਆਂ ਦੇ ਵਿਭਾਗ ਦੇ ਕੰਟਰੋਲ ਹੇਠਾਂ ਇੱਕ ਇਨਫੋਰਸਮੈਂਟ ਸ਼ਾਖਾ ਵਜੋਂ ਕੀਤੀ ਗਈ ਸੀ। ਸਾਲ ਉੱਨੀ ਸੌ ਸਤਵੰਜਾ ਦੇ ਵਿੱਚ ਇਸ ਬ੍ਰਾਂਚ ਦਾ ਨਾਮ ਬਦਲ ਕੇ Enforcement Directorate ਕਰ ਦਿੱਤਾ। ਈਡੀ ਉਹਨਾਂ ਲੋਕਾਂ ਖਿਲਾਫ ਜਾਂਚ ਕਰਦੀ ਹੈ ਜੋ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਵੀ ਜਾਇਦਾਦ ਜਾਂ ਫਿਰ ਪੈਸੇ ਨੂੰ ਇੱਧਰ-ਉੱਧਰ ਕਰ ਰਹੇ ਹੋਣ, ਉਸ ਨੂੰ ਕਿਤੇ ਨਿਵੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ, ਵਿਦੇਸ਼ ਭੇਜ ਰਹੇ ਹੋਣ ਜਾਂ ਫਿਰ ਦੇਸ਼ ਦੇ ਵਿੱਚ ਹੀ ਕਿਤੇ ਅਜਿਹੀ ਥਾਂ ਨਿਵੇਸ਼ ਕਰ ਰਹੇ ਹੋਣ ਜਿਸ ਨਾਲ ਕਾਲੇ ਧਨ ਨੂੰ ਸਫੇਦ ਧਨ ਦਾ ਜੁਗਾੜ ਲਗਾਇਆ ਜਾ ਸਕਦਾ ਹੋਵੇ। ਅਜਿਹੀਆਂ ਗਤੀਵਿਧੀਆਂ ਨੂੰ ਮਨੀ ਲਾਂਡਰਿੰਗ ਦੇ ਤਹਿਤ ਮੰਨਿਆ ਜਾਂਦਾ ਹੈ। ਈਡੀ ਮਨੀ ਲਾਂਡਰਿੰਗ ਦੇ ਮਾਮਲੇ ਵਿੱਚ ਜਿਨ੍ਹਾਂ ਲੋਕਾਂ ਤੇ ਕਾਰਵਾਈ ਕਰਦੀ ਹੈ ਉਹਨਾਂ ਨਾਲ ਡੀਲ ਕਰਨ ਲਈ ਕਾਨੂੰਨ ਹੈ ਪੀ ਐਮ ਐਲ ਏ, ਯਾਨੀ ਕਿ Prevention of Money Laundering Act. ਇਸ ਐਕਟ ਦੇ ਤਹਿਤ ਹੀ ਈਡੀ ਨੂੰ ਕਾਰਵਾਈ ਕਰਨ ਦੀਆਂ ਸਾਰੀਆਂ ਸ਼ਕਤੀਆਂ ਹਾਸਲ ਹੁੰਦੀਆਂ ਨੇ। ਸਾਲ ਦੋ ਹਜ਼ਾਰ ਦੋ ਦੇ ਵਿੱਚ ਇਹ ਐਕਟ ਬਣਿਆ ਸੀ, ਜਿਸ ਨੂੰ ਦੋ ਹਜ਼ਾਰ ਪੰਜ ਦੇ ਵਿੱਚ ਹੋਂਦ 'ਚ ਲਿਆਂਦਾ ਗਿਆ। ਈਡੀ ਨੂੰ ਛਾਪੇ ਮਾਰਨ ਅਤੇ ਗ੍ਰਿਫਤਾਰ ਕਰਨ ਦੀ ਸ਼ਕਤੀ ਹੁੰਦੀ ਹੈ ਤੇ ਇਹੀ ਐਕਟ ਉਸ ਨੂੰ ਇਹ ਸ਼ਕਤੀ ਦਿੰਦਾ ਹੈ। ਇਸੇ ਦੀ ਧਾਰਾ ਪੰਜਾਹ ਦੇ ਤਹਿਤ ਈਡੀ ਕਿਸੇ ਨੂੰ ਸੰਮਨ ਵੀ ਕਰ ਸਕਦੀ ਹੈ ਤੇ ਉਸ ਦਾ ਬਿਆਨ ਲੈ ਕੇ ਅਦਾਲਤ ਦੇ ਵਿੱਚ ਸਬੂਤ ਦੇ ਤੌਰ ਤੇ ਪੇਸ਼ ਵੀ ਕਰ ਸਕਦੀ ਹੈ। Prevention of Money Laundering Act ਦੇ ਤਹਿਤ ਦੋਸ਼ੀ ਕਰਾਰ ਦਿੱਤੇ ਜਾਣ ਵਾਲੇ ਸ਼ਖਸ ਨੂੰ ਤਿੰਨ ਤੋਂ ਸੱਤ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਈਡੀ ਦੇ ਵੱਲੋਂ ਸ਼ਖਸ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ, ਹਾਲਾਂਕਿ ਅਦਾਲਤ ਵੀ ਇਹ ਸ਼ਖਸ ਜਾ ਸਕਦਾ ਹੈ ਤੇ ਉੱਥੋਂ ਜ਼ਮਾਨਤ ਵੀ ਹਾਸਲ ਕਰ ਸਕਦਾ ਹੈ।